84 ਯਾਦ ਕਰਾਂਗੇ, ਤੁਹਾਡੀ ਭਾਰਤ ਮਾਤਾ ਵਾਲਾ ਇੰਡੀਆ ਵਾਲਾ ਨਹੀਂ ਹੈ। ਕ੍ਰਿਸਚਨ ਤੋਂ ਤੁਹਾਨੂੰ ਪ੍ਰੋਬਲਮ ਹੈ, ਮੁਸਲਮਾਨ ਤੋਂ ਤੁਹਾਨੂੰ ਪ੍ਰੋਬਲਮ ਹੈ, ਸਿੱਖ ਤੋਂ ਤੁਹਾਨੂੰ ਪ੍ਰੋਬਲਮ ਹੈ, ਤੁਹਾਨੂੰ ਹੀ ਸਾਰੀ ਪ੍ਰੋਬਲਮਸ ਨੇ। ਜੈ ਸੀਤਾਰਾਮ ਜੀ ਤੇ ਸਤਿ ਸ਼੍ਰੀ ਅਕਾਲ ਜੀ। ਇਹ ਮੇਰੀ ਵੀਡੀਓ ਹੈਗੀ ਆ ਸਿਰਫ ਪੰਜਾਬੀ ਸਨਾਤਨੀਆਂ ਲਈ, ਹੋਰ ਨਾ ਮੈਨੂੰ ਕੋਈ ਲੈਣ ਦੇਣ ਨਹੀਂ, ਜੋ ਮਰਜ਼ੀ ਕਰਨ। ਵੀਰ, ਆਪਣੇ 100 ਵਖਰੇਵੇਂ ਹੋ ਸਕਦੇ ਆ, ਆਪਣੀ ਸੋਚ ਵੱਖਰੀ ਹੋ ਸਕਦੀ ਆ, ਠੀਕ ਹੈ। ਆ ਜੋ ਕੁਛ ਬਰੈਂਪਟਨ ਦੇ ਵਿੱਚ ਇਹਨਾਂ ਨੇ, ਮੋਦੀ ਸਰਕਾਰ ਨੇ ਕਰਾਇਆ, ਉਹ ਪੰਨੂ ਬਾਈ ਤੇ ਨਿੱਜਰ ਬਾਈ ਦੇ ਕੇਸ 'ਚ ਜਿਹੜਾ ਇਹਨਾਂ ਦਾ ਨਾਮ ਆਇਆ, ਇਹ ਆਪਣਾ ਪੈਂਡਾ ਛੁਡਾਉਣ ਲਈ ਇਹਨਾਂ ਨੇ ਇਹ ਧਰਮਾਂ ਦੀ ਲੜਾਈ ਬਣਾ ਕੇ ਰੱਖਤੀ। ਹੁਣ ਇੰਡੀਅਨ ਮੀਡੀਆ ਵਿਖਾਉਣ ਡਿਆ ਜੀ, ਉਹ ਸਿੱਖ ਹਮਾਰੇ ਕੋ ਪੂਜਾ ਨਹੀਂ ਕਰਨੇ ਦੇ ਰਹੇ ਹਿੰਦੂਓਂ ਕੋ, ਫਲਾਣ ਢਮਕਾਣ ਲੱਗੇ ਵੇ ਨੇ, ਆਪਣਾ ਪੂਰਾ ਆਪਣਾ ਪ੍ਰੋਪੇਗੈਂਡਾ ਕਰਨਾ। ਅੱਛਾ ਜੀ, ਸਿੱਖ ਨਹੀਂ ਕਰਨ ਦੇ ਰਹੇ। ਅੱਜ ਜੇ ਮੰਦਰਾਂ 'ਚ ਟੱਲ ਵੱਜ ਰਹੇ ਨੇ ਨਾ, ਉਹ ਗੁਰੂ ਸਾਹਿਬਾਨਾਂ ਕਰਕੇ ਨੇ, ਉਹ ਸਿੱਖਾਂ ਦੀ ਕੁਰਬਾਨੀਆਂ ਕਰਕੇ ਨੇ। ਉਹ ਨਹੀਂ ਪੂਜਾ ਕਰਨ ਦੇ ਰਹੇ। ਤੁਸੀਂ ਸਿੱਧਾ ਕਹੋ ਕਿ ਤੁਸੀਂ ਆਪਣੀ ਜਾਨ ਛਡਾਉਣ ਪਿੱਛੇ ਤੁਸੀਂ ਇੱਥੇ ਵਸਦੇ ਲੋਕਾਂ ਨੂੰ ਉਜਾੜ ਰਹੇ ਹੋ। ਅੱਜ ਵੀਰ ਵੈਸਟ ਇੰਨਾ ਕੁ ਇੰਡੀਆ ਤੇ ਭੜਕਿਆ ਵਾ, ਜੇ ਉਹਨਾਂ ਨੇ ਉਹਨੂੰ ਐਂਟੀ ਦੇਸ਼ ਦੱਸਤਾ, ਆਪਣਾ ਦੁਸ਼ਮਣ ਦੇਸ਼ ਦੱਸਤਾ, ਠੀਕ ਹੈ, ਇਸ ਤੋਂ ਵੱਧ ਹੋਰ ਕੀ ਕਰੇ? ਇਹਨਾਂ ਦੀ ਕੰਪਨੀਆਂ ਬੈਨ ਲਾ ਰਹੇ ਨੇ, ਇਹਨਾਂ ਦੀ ਐਮਬੈਸੀਆਂ ਚੁਕਾਤੀਆਂ। ਆਉਣ ਵਾਲੇ ਦਿਨਾਂ 'ਚ ਅਮਰੀਕਾ 'ਚ ਵੀ ਇਹਨਾਂ ਦੀ ਐਮਬੈਸੀ ਜਾਊਗੀ। ਇਹ ਆਪਣਾ ਪੈਂਡਾ ਛਡਾਉਣ ਲਈ ਇਹ ਤੁਹਾਨੂੰ ਫਸਾ ਰਹੇ ਨੇ। ਇਹ ਚੱਕਰ 'ਚ ਵੀਰੇ ਨਾ ਪਿਓ, ਠੀਕ ਹੈ। ਤੁਹਾਡੀ ਸੋਚ ਵੱਖਰੀ ਹੈ, ਮੇਰੀ ਆਪਣੀ ਹੈ, ਤੁਹਾਡੀ ਆਪਣੀ ਹੈ। ਹਰ ਇੱਕ ਬੰਦੇ ਨੂੰ ਆਜ਼ਾਦੀ ਹੈ, ਜੋ ਮਰਜ਼ੀ ਬੰਦਾ ਆਪਣੇ ਹਿਸਾਬ ਨਾਲ ਜ਼ਿੰਦਗੀ ਜੀਏ। ਪਰ ਵੀਰ, ਫਿਰ ਵੀ ਬੇਨਤੀ ਕਰਦੇ ਆਂ, ਚਲੋ ਆਪਾਂ ਇੱਕੋ ਧਰਤੀ ਦੇ ਜੰਮੇ ਆ, ਠੀਕ ਆ, ਫਿਰ ਵੀ ਚਲੋ ਦੁੱਖ ਹੁੰਦਾ ਬਾਈ, ਇਹਨਾਂ ਦੇ ਚੱਕਰ 'ਚ ਨਾ ਪਿਓ। ਜੇ ਵੈਸਟ ਨੇ ਡਿਪੋਰਟ ਕਰਤੇ ਤੇ ਤੁਹਾਡੇ ਤੇ ਚਾਰਜ ਕੀ ਲੱਗਣਾ ਜੀ? ਇਹ ਬੰਦੇ ਇੱਥੇ ਦੰਗਾ ਕਰਦੇ ਸੀ, ਮੁੜ ਕੇ ਤੁਹਾਡੇ ਛੱਡ, ਤੁਹਾਡੀਆਂ ਆਉਣ ਵਾਲੀਆਂ ਦੋ ਪੁਸ਼ਤਾਂ ਨੂੰ ਕਿਤੇ ਵੀ ਕਿਸੇ ਕੰਟਰੀ ਨੇ ਵੀਜ਼ਾ ਨਹੀਂ ਦੇਣਾ। ਹੁਣ ਤੁਸੀਂ ਸੋਮਾਲੀਆ ਜਾ ਕੇ ਜਾਂ ਤੁਸੀਂ ਗਾਂਹ ਸਾਊਦੀ ਜਾ ਕੇ ਲੇਬਰਾਂ ਦਾ ਕੰਮ ਤੋਂ ਰਹੇ। ਤੁਸੀਂ ਇੰਨੀ ਸੋਹਣੀ ਜ਼ਿੰਦਗੀ ਜੀ ਰਹੇ ਹੋ, ਇਹਨਾਂ ਦੇ ਚੱਕਰ 'ਚ ਨਾ ਫਸਿਓ, ਇਹਨਾਂ ਨੇ ਮਰਵਾ ਦੇਣੇ ਆ। ਅੱਛਾ, ਤੁਸੀਂ ਇੱਕ ਚੀਜ਼ ਦੇਖੋ, ਮੰਦਰ ਪੂਜਾ ਲਈ ਹੁੰਦੇ ਨੇ, ਧਾਰਮਿਕ ਸਥਾਨ ਨੇ, ਇਹਨਾਂ ਨੇ ਉੱਥੇ ਹੀ ਆ ਕੇ ਸਰਟੀਫਿਕੇਟ ਬਣੀ ਸੀ, ਉਹ ਵੀ ਉਹ ਦਿਨਾਂ ਦੇ ਵਿੱਚ ਜਿਹੜੇ ਦਿਨਾਂ 'ਚ ਸਿੱਖ ਨਸਲਕੁਸ਼ੀ ਹੋਈ ਹੈ। ਉਹ ਦੰਗੇ ਨਹੀਂ ਸੀਗੇ, ਦੰਗੇ ਹੁੰਦੇ ਨੇ ਜਦ ਦੋ ਕੌਮਾਂ ਲੜਦੀਆਂ ਨੇ। ਲਿਸਟਾਂ ਬਣਾ ਕੇ, ਲਿਸਟਾਂ ਕਢਾ ਕੇ ਸਿੱਖ ਮਾਰੇ ਗਏ ਨੇ, ਧੀਆਂ ਦੀ ਇੱਜ਼ਤਾਂ ਲੁੱਟੀਆਂ ਨੇ। ਇਹ ਬੰਦੇ ਉੱਥੇ ਪ੍ਰਵੋਕ ਕਰ ਰਹੇ ਨੇ ਜੀ, ਮੰਦਰ 'ਚ ਅਸੀਂ 84 ਯਾਦ ਕਰਾ ਦਾਂਗੇ। ਕਿਉਂ? ਅੱਗੇ ਚੂੜੀਆਂ ਪਾਈ ਬੈਠੇ ਆ, ਤੁਹਾਡੀਆਂ ਇੱਜ਼ਤਾਂ ਫਿਰ ਰੋਲ ਦਿਆਂਗੇ। ਕਿਉਂ ਭਾਈ? ਤੁਹਾਡੇ ਵਾਲੀਆਂ ਫਿਰ। ਚਲੋ ਠੀਕ ਹੈ, ਅਸੀਂ ਪੰਜਾਬ ਦੇ ਜੰਮੇ ਵੇ ਆ, ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਲੁੱਟ ਸਕਦੇ, ਪਰ ਬਾਕੀ ਉਹ ਟਾਈਮ ਨਹੀਂ ਹੈਗਾ 84 ਵਾਲਾ। 84 ਯਾਦ ਕਰਾਂਗੇ, ਤੁਹਾਡੀ ਭਾਰਤ ਮਾਤਾ ਵਾਲਾ ਇੰਡੀਆ ਵਾਲਾ ਨਹੀਂ ਹੈ। ਕ੍ਰਿਸਚਨ ਤੋਂ ਤੁਹਾਨੂੰ ਪ੍ਰੋਬਲਮ ਹੈ, ਮੁਸਲਮਾਨ ਤੋਂ ਤੁਹਾਨੂੰ ਪ੍ਰੋਬਲਮ ਹੈ, ਸਿੱਖ ਤੋਂ ਤੁਹਾਨੂੰ ਪ੍ਰੋਬਲਮ ਹੈ, ਤੁਹਾਨੂੰ ਹੀ ਸਾਰੀ ਪ੍ਰੋਬਲਮਸ ਨੇ। ਜੇ ਵੀਰ ਇੱਥੇ ਕੁਝ ਹੋਇਆ ਨਾ, ਸਾਰੀਆਂ ਕੌਮਾਂ ਇੰਨੀਆਂ ਕੁ ਭੜਕੀਆਂ ਵੀਆਂ, ਤੁਸੀਂ ਸਮਝ ਸਕਦੇ ਹੋ ਕਿ ਬਣੂਗਾ ਕੀ। ਮਸਜਿਦਾਂ ਇਹਨਾਂ ਨੇ ਫੂਕਤੀਆਂ, ਚਰਚ ਇਹਨਾਂ ਨੇ ਫੂਕਤੇ, ਫਿਰ ਇਹਨਾਂ ਤੋਂ ਉਮੀਦ ਕਰਦੇ ਨਹੀਂ ਸਾਡੇ ਨਾਲ ਟਰੂਡੋ ਬੋਲਦਾ ਨਹੀਂ, ਅਗਲੇ ਨੂੰ ਦੁੱਖ ਨਹੀਂ ਹੁੰਦਾ? 100 ਤੋਂ ਵੱਧ ਤੁਸੀਂ ਚਰਚ ਫੂਕਤੀਆਂ ਦੀਆਂ, ਧੀਆਂ ਦੀ ਇੱਜ਼ਤਾਂ ਲੁੱਟ ਲਈਆਂ। ਇਹਨਾਂ ਦਾ ਸਾਲਾ ਹਿੰਦੁਸਤਾਨੀ ਦੱਲਿਆਂ ਦਾ ਕੰਮ ਹੀ ਇਹੀ ਆ, ਕੋਈ ਗੱਲ ਹੋ ਜੇ ਉਹਨਾਂ ਦੀ ਇੱਜ਼ਤਾਂ ਲੁੱਟਣ ਨੂੰ ਪੈ ਜਾਣਗੇ। ਪਤਾ ਨਹੀਂ ਕਿਸ ਮਾਨਸਿਕਤਾ ਦੇ ਲੋਕ ਨੇ ਇਹ।
ਅੱਜ ਇਹਨਾਂ ਨੂੰ ਅਫਗਾਨੀ ਵੀ ਭਰਾ ਦੀਂਹਦੇ ਨੇ, ਜਿਹੜੇ ਇਹਦੇ ਟਕੇ ਟਕੇ ਵੇਚਦੇ ਰਹੇ ਨੇ। ਜਿਹੜੇ ਸਿੱਖ ਲਿਆਉਂਦੇ ਰਹੇ, ਉਹ ਅੱਤਵਾਦੀ ਹੋ ਗਏ। ਜਿਹੜੇ ਖਾਲਸਾ ਰਾਜ ਨੇ ਆਜ਼ਾਦ ਕਰਾਏ, ਉਹ ਤਾਂ ਹੋ ਗਿਆ ਜੀ। ਤੇ ਜਿਹੜੇ ਅਫਗਾਨੀਆਂ ਨੇ ਜੁੱਤੀ ਫੇਰੀ, ਮੰਦਰ ਤੋੜੇ, ਗੁਰੂ ਘਰਾਂ ਤੇ ਹਮਲੇ ਕੀਤੇ, ਇਹਨਾਂ ਦੀਆਂ ਧੀਆਂ ਵੇਚੀਆਂ, ਉਹ ਹੋ ਗਏ ਇਹਨਾਂ ਦੇ ਭਰਾ। ਪੰਜਾਬੀ ਵੀਰੋ, ਤੁਹਾਨੂੰ ਬੇਨਤੀ ਆ, ਬਾਕੀ ਮੈਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਚਲੋ ਫਿਰ ਵੀ ਭਰਾ ਆ ਆਪਾਂ, ਠੀਕ ਆ, ਸੌ ਵਖਰੇਵੇਂ ਆਪਣੀ ਜਗ੍ਹਾ ਰਹੀ, ਪਰ ਬਾਈ ਇਹਨਾਂ ਦੇ ਰੌਲੇ 'ਚ ਨਾ ਪਿਓ, ਜ਼ਿੰਦਗੀਆਂ ਰੁਲ ਜਾਣੀਆਂ, ਬੱਚਿਆਂ ਦੀ ਲਾਈਫ ਖਤਮ ਹੋ ਜਾਣੀ। ਜੇ ਉੱਥੇ ਕੁਝ ਹੁੰਦਾ ਤਾਂ ਇੱਥੇ ਤੁਸੀਂ ਆਉਂਦੇ ਕਿਉਂ? ਜੇ ਉੱਥੇ ਹੀ ਜੌਬਸ ਹੁੰਦੀਆਂ, ਫਿਰ ਤੁਹਾਨੂੰ ਇੱਥੇ ਆਉਣ ਦੀ ਲੋੜ ਕੀ ਸੀਗੀ? ਉੱਥੇ ਤੁਹਾਨੂੰ ਭਈਆਂ ਨੇ ਕੰਮ ਨਹੀਂ ਕਰਨ ਦੇਣਾ, ਪਤਾ ਨਹੀਂ ਤੁਹਾਡਾ ਕਿਹੋ ਜਿਹਾ ਮੱਚ ਹੈ ਯਾਰ, ਉੱਥੇ ਪੰਜਾਬੀਆਂ ਨੂੰ ਕੁੱਟਣ, ਧੀਆਂ ਦੀ ਇੱਜ਼ਤਾਂ ਲੁੱਟਣ। ਹੁਣ ਉਹ ਉਹਨਾਂ ਨੇ ਇੱਕ ਤਿੰਨ ਬੱਚਿਆਂ ਦੀ ਮਾਂ ਆ ਕੇ ਉਹਨੇ ਪਹਿਲਾਂ ਉਹਦੇ ਨਾਲ ਅਯਾਸ਼ੀ ਕੀਤੀ, ਉਸ ਤੋਂ ਬਾਅਦ ਉਹਨੇ ਉਹ ਮਾਰਤੀ। ਕੋਈ ਬੋਲਿਆ ਤੇ ਸਨਾਤਨੀ? ਉਹ ਵਿਚਾਰਾ ਕੱਲਾ ਬੰਦਾ ਪਿੱਟਦਾ ਫਿਰਦਾ ਕਿ ਮੇਰੀ ਕੌਮ ਮੇਰੇ ਨਾਲ ਖੜ ਨਹੀਂ ਰਹੀ। ਕੀ ਕਹੇ, ਕੌਮ ਦੀ ਮੋਦੀ ਦੇ ਮਗਰ ਲੱਗੀ ਵੀ ਆ ਕਿ ਹਾਂ ਜੀ ਮਾੜਾ ਦੇਸ਼, ਮਾੜਾ ਦੇਸ਼। ਉਹ ਤੁਸੀਂ ਕਿੰਨਾ ਕੁ ਡਿੱਗੋਗੇ? ਭਈਏ ਵੀਡੀਓ ਪਾਉਂਦੇ ਆ, ਹਾਂ ਅਸੀਂ ਪੰਜਾਬਣਾਂ ਲੈ ਕੇ ਆਉਣੀ ਹੈ। ਕੀ ਤੁਹਾਡਾ ਤੇ ਯਾਰ ਦਿਮਾਗ ਮੱਚ ਮਰਿਆ ਤੁਹਾਡਾ? ਹੁਣ ਗਾਂਹ ਭਈਆਂ ਨੂੰ ਕੁੜੀਆਂ ਤੋਰੋਗੇ? ਕੋਈ ਇਹਨਾਂ ਦਾ ਰਿਸ਼ਤਾ ਨਹੀਂ ਲੈਂਦਾ ਕਿ ਗੰਦ ਦਾ ਕੀ ਭੈਣ ਲਿਆ ਕੇ ਇੱਥੇ ਭਈਅਣ ਲਿਆਉਣੀ ਹੈ। ਤੇ ਤੁਸੀਂ ਉਹਨਾਂ ਨਾਲ ਖੜੇ ਜੇ, ਤੇ ਜਿਨ੍ਹਾਂ ਨਾਲ ਜੰਮੇ ਪਲੇ ਰਹੇ, ਸਾਰੀ ਜ਼ਿੰਦਗੀ ਕੱਢੀ, ਉਹਨਾਂ ਨੂੰ ਤੁਸੀਂ ਗਾਲਾਂ ਕੱਢਣ ਡਏ। ਮਾੜਾ ਜਿਹਾ ਅਕਲ ਨੂੰ ਹੱਥ ਮਾਰੋ, ਕਿੱਧਰ ਨੂੰ ਤੁਸੀਂ? ਚੱਲ ਮੈਂ ਫੇਰ ਵੀ ਕਹਿਣਾ, ਚਲੋ ਤੁਹਾਡੀ ਮਾਨਸਿਕਤਾ ਸੀ, ਜੋ ਮਰਜ਼ੀ ਕਰੋ, ਤੁਹਾਡੀ ਆਪਣੀ ਲਾਈਫ ਹੈ, ਫਿਰ ਵੀ ਬੇਨਤੀ ਕਰਦਾ ਭਰਾ ਆਪਾਂ ਕਿ ਵੀਰ ਇਸ ਰੌਲੇ 'ਚ ਨਾ ਪਿਓ, ਜ਼ਿੰਦਗੀਆਂ ਖਤਮ ਹੋ ਜਾਣਗੀਆਂ, ਠੀਕ ਹੈ ਨਾ? ਰੌਲਾ ਉਹਨਾਂ ਦਾ ਸਰਕਾਰ ਨਾਲ ਹੈ, ਤੁਹਾਡੇ ਨਾਲ ਨਹੀਂ ਹੈ। ਨਾ ਕੋਈ ਉੱਥੇ ਧਰਮ ਦੇ ਖਿਲਾਫ ਹੈ, ਨਾ ਕੁਛ ਹੈ। ਇਹਨਾਂ ਨੇ ਉਹਨੂੰ ਚੜਾਨ ਮਾਰੇ, ਇਹਨਾਂ ਨੂੰ ਪਤਾ ਸੀਗਾ ਕਿ ਸਾਹਮਣੇ ਉਹ ਗੁਰੂ ਘਰ ਆ ਜਿੱਥੇ ਨਿੱਜਰ ਬਾਈ ਦਾ ਕਤਲ ਹੋਇਆ। ਇਹਨਾਂ ਨੇ ਉੱਥੇ ਹੀ ਉਹੀ ਗੁਰੂ ਘਰ ਚੁਣਿਆ। ਪਹਿਲਾਂ ਇਹਨਾਂ ਨੇ ਮਾਲਟਾ ਤੋਂ ਗੁਰੂ ਘਰ ਆ, ਉੱਥੇ ਅਟੈਕ ਕੀਤਾ। ਮੈਂ ਤੇ 84 ਯਾਦ ਕਰਾ ਦਿਆਂਗੇ ਫਲਾਨ ਫੇਰ, ਤੇ ਤੁਸੀਂ ਕਿੱਥੇ ਜਾਓਗੇ ਫਿਰ? ਇਹਨਾਂ ਨੂੰ ਹਰੇਕ ਕੌਮ ਤੋਂ ਪ੍ਰੋਬਲਮ ਹੈ, ਸਭ ਨੂੰ ਜਿਹੜੀ ਹੈ ਨਾ ਮੌਕਾ ਮਿਲ ਜਾਣਾ, ਰਗੜੇ ਤੁਸੀਂ ਜਾਣੇ ਆ। ਬਾਕੀ ਮਰਜ਼ੀ ਅੱਗੇ ਭਰਾਵੋ ਤੁਹਾਡੀ ਹੈ, ਠੀਕ ਹੈ। ਬੇਨਤੀ ਸੀ ਕਰਤੀ, ਅੱਗੇ ਸੋਚਣਾ ਤੁਸੀਂ ਹੈ ਕਿ ਪੰਜਾਬ ਜਾ ਕੇ ਦਿਹਾੜੀਆਂ ਕਰਨੀਆਂ, ਉਹਨਾਂ ਨੇ ਕਰਨ ਨਹੀਂ ਦੇਣੀਆਂ, ਭਈਆਂ ਦੇ ਥੱਲੇ ਗੁਲਾਮੀ ਕਰਨੀ ਹੈ ਕਿ ਇੱਥੇ ਰਹਿ ਕੇ ਆਪਣੀ ਬੱਚਿਆਂ ਦੀ ਲਾਈਫ ਬਣਾਉਣੀ ਹੈ। ਹੁਣ ਸੋਚ ਤੁਸੀਂ ਲਿਓ।